ਲਓ ਜੀ ਪੰਜਾਬੀਓ, ਇੱਕ ਬੜਾ ਜ਼ਬਰਦਸਤ ਵੀਡੀਓ ਅਸੀਂ ਲੈ ਕੇ ਤੁਹਾਡੀ ਕਚਹਿਰੀ 'ਚ ਆ ਰਹੇ ਹਾਂ ਜੀ। ਬਹੁਤ ਜ਼ਬਰਦਸਤ ਵੀਡੀਓ ਜੀ। ਆਹ ਦੇਖੋ ਜੀ, ਬੇਬੇ ਹਰਬੀਬ ਕੌਰ ਅਤੇ ਬੇਬੇ ਅਮਰਜੀਤ ਕੌਰ ਔਰ ਇਹਨਾਂ ਦੇ ਬੈਠੇ ਜੀ ਚਾਚਾ ਜੀ ਚਰਨ ਸਿੰਘ ਜੀ, ਸਰਦਾਰ ਚਰਨ ਸਿੰਘ ਜੀ, ਨੱਬੇ ਸਾਲ ਦੀ ਉਮਰ ਹੈ ਜੀ। ਆ ਹੋਇਆ ਜੀ ਵੀਡੀਓ ਅੱਜ ਰਿਕਾਰਡ ਜੀ। ਮੈਂ ਕਹਿੰਦਾ ਪੰਜਾਬੀ ਵਿਰਸੇ ਦਾ ਬੜਾ ਜ਼ਬਰਦਸਤ ਵੀਡੀਓ ਰਿਕਾਰਡ ਕੀਤਾ ਜੀ। ਆ ਸਾਰਾ ਪਰਿਵਾਰ ਬੈਠਾ ਜੀ, ਪਿੰਡ ਦੁੱਗਰੀ, ਸ਼੍ਰੀ ਚਮਕੌਰ ਸਾਹਿਬ ਦੇ ਨਜ਼ਦੀਕ, ਰੋਪੜ ਜ਼ਿਲ੍ਹੇ ਦਾ ਖਾਸ ਪਿੰਡ। ਇਹਨਾਂ ਦੋਨਾਂ ਬੇਬਿਆਂ ਦੇ ਅਸੀਂ ਵੀਡੀਓ ਰਿਕਾਰਡ ਕੀਤੇ ਹੈ। ਬੇਬੇ, ਸਤਿ ਸ੍ਰੀ ਅਕਾਲ। ਅੱਜ ਫਿਰ ਚਾਚਾ ਜੀ ਦੀ ਵਾਰੀ ਹੈ। ਚਾਚਾ ਜੀ ਨਾਲ ਗੱਲਾਂ ਬਹੁਤ ਵਧੀਆ ਹੋਈਆਂ ਜੀ।
ਅੱਛਾ।
ਕਮਾਲ ਦੀਆਂ ਗੱਲਾਂ ਹੋਈਆਂ, ਬਹੁਤ ਵਧੀਆ ਬੰਦੇ ਆ ਜੀ। ਆਹ ਦੇਖੋ ਜੀ ਬੇਬੇ ਅਮਰਜੀਤ ਕੌਰ, ਤੁਸੀਂ ਇਹਨਾਂ ਦੇ ਵੀਡੀਓਜ਼ ਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ ਜੀ। ਮੈਂ ਸ਼ਰਤੀਆ ਕਹਿੰਦਾ ਜੀ, ਚਾਚਾ ਜੀ ਦਾ ਵੀਡੀਓ ਵੀ ਬਹੁਤ ਪਸੰਦ ਕਰੂੰਗੇ ਜੀ। ਚਾਚਾ ਜੀ, ਸਤਿ ਸ੍ਰੀ ਅਕਾਲ। ਮੈਂ ਕਹਿੰਦਾ ਵੱਟ ਕੱਢ ਤੇ ਗੱਲਾਂ ਦੇ ਜੀ ਤੁਸੀਂ ਅੱਜ ਤਾਂ ਜੀ। ਹੈ ਜੀ, ਪਿੰਡ ਦੁੱਗਰੀ ਦੇ ਵਿੱਚ ਜ਼ਬਰਦਸਤ ਇੱਕ ਯਾਦਗਾਰੀ ਵੀਡੀਓ ਬਣ ਗਿਆ ਤੁਹਾਡੇ ਨਾਲ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਜੀ। ਆਹ ਦੇਖੋ ਜੀ, ਆਹ ਵੀਡੀਓ ਬੜਾ ਖਾਸ, ਬੜਾ ਅਹਿਮ ਹੈ। ਬੜੀ ਜਲਦੀ ਹੀ ਐਡਿਟ ਕਰਕੇ ਅਸੀਂ ਅਪਲੋਡ ਕਰਾਂਗੇ। ਬੜੀਆਂ ਸ਼ਾਨਦਾਰ ਪੰਜਾਬੀ ਵਿਰਸੇ ਦੀਆਂ ਗੱਲਾਂ ਬਾਤਾਂ ਹੋਈਆਂ ਔਰ ਸਭ ਤੋਂ ਵਧੀਆ ਜਿਹੜੀ ਟੇਕ ਲਾਈਨ ਹੈ ਜੀ, ਆਹ ਹੈ ਚਾਚਾ ਜੀ ਤੇ ਆਹ ਚਾਚਾ ਜੀ ਦੀਆਂ ਦੋ ਭਤੀਜੀਆਂ ਜੀ। ਹੈ ਨਾ ਜੀ ਕਮਾਲ ਦੀ ਗੱਲ ਜੀ? ਚਾਚਾ ਜੀ ਦੀਆਂ ਦੋ ਭਤੀਜੀਆਂ, ਇਹਨਾਂ ਦੇ ਵੀਡੀਓ ਵਾਇਰਲ ਹੋਏ ਹੈ ਔਰ ਹੁਣ ਚਾਚਾ ਜੀ ਦੀਆਂ ਜਿਹੜੀਆਂ ਗੱਲਾਂ ਉਹਨਾਂ ਨੂੰ ਵਾਇਰਲ ਤੁਸੀਂ ਕਰਨਾ ਜੀ। ਸੋਸ਼ਲ ਮੀਡੀਆ ਕਿੰਨੀ ਵਧੀਆ ਚੀਜ਼ ਹੈ ਜੀ। ਦੇਖੋ ਜੀ, ਇਹਨਾਂ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਆ, ਪੰਜਾਬੀ ਵਿਰਸੇ ਤੇ ਝਾਤ ਮਾਰਦੇ ਆ ਜੀ। ਸਾਨੂੰ ਬੇਬੇ ਹਰਾਂ ਨੇ ਫਰਮਾਇਸ਼ ਕੀਤੀ ਕਿ ਸਾਡੇ ਚਾਚਾ ਜੀ ਦੇ ਨਾਲ ਵੀ ਗੱਲਾਂ ਬਾਤਾਂ ਕਰੋ ਜੀ। ਲਓ ਜੀ, ਅਸੀਂ ਪਹੁੰਚ ਗਏ ਤੇ ਵੀਡੀਓ ਬੜੀ ਜਲਦੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਆ ਦੋ ਚਾਰ ਫੋਟੋਆਂ ਵੀ ਖਿੱਚ ਲਿਓ ਜੀ। ਸਾਰਾ ਟੱਬਰ ਬੈਠਾ ਹੈ, ਸਾਰਾ ਪਰਿਵਾਰ ਬੈਠਾ ਹੈ ਜੀ। ਐਦਾਂ ਹੁੰਦੀ ਜੀ ਗੱਲ ਜੀ, ਐਦਾਂ ਬਣਦੀ।